ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਜਗਤਾਰ jp.pourwaldairyfarm, ਪਿੰਡ ਜਨਾਲ। ਆਪਣੇ ਖੇਤ ਬਾਬੇ ਦੀ ਸਮਾਧ ਕੋਲੇ ਨਾ ਅਮਰੂਦ ਲੱਗੇ ਹੋਏ ਨੇ, ਬਾਰਾਵਾਸੀ ਅਮਰੂਦ ਨਹੀਂ ਕਹਿ ਦਿੰਦੇ ਆਪਾਂ। ਅਮਰੂਦ ਬਹੁਤ ਮਿੱਠੇ ਨੇ ਬਾਈ। ਅੱਗੇ ਨਾ ਜਿਹੜੇ ਹੁਣ ਮਤਲਬ ਇਹਦੇ ਹੁਣ ਲੱਗਣ ਲੱਗ ਰਹੇ ਨੇ, ਜਿਵੇਂ ਛੋਟਾ ਕੱਦੂ ਨਹੀਂ ਹੁੰਦਾ, ਓਡੇ ਓਡੇ ਅਮਰੂਦ ਹੋ ਜਾਂਦੇ ਨੇ, ਮਿੱਠੇ ਵੀ ਬਹੁਤ ਹੁੰਦੇ ਨੇ। ਸੋ ਤੁਸੀਂ ਮਤਲਬ ਜੇ ਖਾਓਗੇ ਨਾ, ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਜੇ ਕਿਸੇ ਦੇ ਮਤਲਬ ਲੱਗਿਆ ਹੋਇਆ ਇਹ ਪੇਡਾ, ਤਾਂ ਇਹ ਦੇਖੋ ਗਰੋਥ ਵੀ ਪੇਡੇ ਦੀ ਘੱਟੀ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ, ਪਰ ਅਮਰੂਦ ਬਹੁਤ ਵਧੀਆ ਲੱਗਦੇ ਨੇ ਅਤੇ ਮਿੱਠੇ ਹੁੰਦੇ ਨੇ। ਅਮਰੂਦ ਊਂ ਵੀ ਸਿਹਤ ਵਾਸਤੇ ਠੀਕ ਹੈ, ਆਪਣੀ ਨਾੜੀ ਪ੍ਰਣਾਲੀ ਨੂੰ ਸਾਫ਼ ਕਰਦਾ। ਅਮਰੂਦ ਦਾ ਬਹੁਤ ਜ਼ਿਆਦਾ ਫਾਇਦਾ ਸਰੀਰ ਲਈ। ਸੋ ਦੋਸਤੋ, ਆਹ ਦੇਖੋ, ਇਹ ਤਾਂ ਕੁਛ ਵੀ ਨਹੀਂ ਹੈਗੇ ਜਿਹੜੇ ਆਹ ਲੱਗ ਰਹੇ ਨੇ ਅਮਰੂਦ, ਤੇ ਬਹੁਤ ਵੱਡੇ ਲੱਗਦੇ ਨੇ, ਤਾਂ ਮਤਲਬ ਬਹੁਤ ਛੋਟੇ ਨੇ। ਹੁਣ ਇਸ ਟਾਈਮ ਕੋਈ ਲੱਗਿਆ ਹੋਇਆ ਨਹੀਂ ਹੈਗਾ ਵੱਡਾ ਅਮਰੂਦ, ਕਿਉਂਕਿ ਨਾਲ ਹੁੰਦੇ ਆਪਾਂ ਤੋੜ ਲੈਂਦੇ ਹਾਂ। ਆਪਾਂ ਨੇ ਹੁਣ ਦਰਖਤ ਲਾਏ ਨੇ, ਪਹਿਲਾਂ ਵਾਲੇ ਦਰਖਤ ਬਾਬੇ ਦੀ ਆਪਣੇ ਸਮਾਧ ਦੀ ਜੜ੍ਹ 'ਚ ਆ ਗਏ ਸੀ ਉਹ, ਕਿਉਂਕਿ ਜੜ੍ਹਾਂ ਆਪਣੀ ਸਮਾਧ ਨੂੰ ਨੁਕਸਾਨ ਪਹੁੰਚਾ ਰਹੀਆਂ ਸੀ ਆਪਣੇ, ਇਸ ਕਰਕੇ ਉਹ ਪੱਟਦੇ ਤੇ ਅਤੇ ਹੁਣ ਆਪਾਂ ਨੇ ਆਹ ਡੇਕਾਂ ਲਾਈਆਂ ਨੇ ਦੋ, ਅਤੇ ਆਹ ਭੇਡਾ ਲਾਇਆ, ਆਪਣੇ ਗੇਂਦਾ ਗੁੰਦਾ ਲਾਇਆ ਹੋਇਆ। ਅਤੇ ਆਹ ਦੋਸਤੋ, ਆਪਾਂ ਨੇ ਸਾਢੇ ਤਿੰਨ ਸੌ ਫੁੱਟ ਬੋਰ ਲਾ ਕੇ ਇਹਦੇ ਵਿੱਚ ਸਮਾਨ ਪਾਤਾ ਸੀ ਨਲਕੇ ਦਾ। ਬਹੁਤ ਔਖਾ ਮੰਗਵਾਇਆ ਸੀ, ਕਿਉਂਕਿ ਸਮਾਨ ਹੁਣ ਨਲਕਿਆਂ ਦਾ ਮਿਲਦਾ ਨਹੀਂ ਹੈਗਾ, ਕਿਉਂਕਿ ਹੁਣ ਨਲਕੇ ਦਾ ਬਈ ਹੋਣੀ ਨਹੀਂ ਮੈਨੂੰ ਲੱਗਦਾ, ਪਿੰਡਾਂ ਦੇ ਵਿੱਚ ਗਿਣਵੇਂ ਨਲਕੇ ਹੋਣੇ ਕਿਤੇ ਨਾ ਕਿਤੇ। ਸੋ ਇਹ ਨਲਕਾ ਬਈ ਚੱਲਦਾ ਵੀ ਆਪਣਾ, ਇਹ ਹੁਣ ਮਤਲਬ ਅਸੀਂ ਨਾ ਐਤਕੀ ਚਲਾਇਆ ਨਹੀਂ ਹੈਗਾ ਸੀ, ਕਿਉਂਕਿ ਲੋੜ ਨਹੀਂ ਪਈ ਕੰਮਾਂ ਕਾਰਾਂ ਦੇ ਵਿੱਚ। ਸੋ ਇਹ ਪਾਣੀ ਜਿਹਾ ਛੱਡ ਗਿਆ ਇਹਦੇ ਵਿੱਚ, ਦੇਖਾਂਗੇ ਹੁਣ ਵੀ ਕੀ ਗੱਲਬਾਤ ਆ, ਮਾੜਾ ਮੋਟਾ ਮਿਸਤਰੀ ਨੂੰ ਦਿਖਾ ਕੇ ਇਹਨੂੰ ਚੱਲਦਾ ਕਰਾਂਗੇ। ਬਹੁਤ ਵਧੀਆ ਬਾਈ, ਜਦੋਂ ਸੀਜ਼ਨ 'ਚ ਆਪਣੇ ਹੈ ਨਾ ਕਣਕਾਂ ਹੁੰਦੀਆਂ ਨੇ, ਮਤਲਬ ਕਣਕ ਆਪਾਂ ਸੋਰੀ ਵੱਢਦੇ ਹਾਂ, ਤਾਂ ਉਦੋਂ ਲਾਈਟਾਂ ਦਾ ਛੱਡਦੇ ਨੇ, ਕਿਉਂਕਿ ਅੱਗ ਲੱਗਣ ਦਾ ਬਹੁਤ ਡਰ ਰਹਿੰਦਾ। ਤਾਂ ਉਦੋਂ ਬਈ ਇਸ ਤੋਂ ਹੀ ਆਪਾਂ ਪਾਣੀ ਭਰਦੇ ਹਾਂ। ਪਾਣੀ ਵੀ ਬਾਹਲਾ ਸਵਾਦ ਹੁੰਦਾ, ਠੰਡਾ ਪਾਣੀ ਹੁੰਦਾ ਪੂਰਾ, ਅਤੇ ਇਹ ਆਪਣਾ ਕੰਮ ਪਾਣੀ ਦਾ ਸਾਰਦਾ। ਉਦੋਂ ਐਂ ਹੁੰਦਾ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਖੇਤ ਦੇ ਵਿੱਚ, ਠੰਡੇ ਘੜੇ ਭਰ ਕੇ ਰੱਖ ਲੈਂਦੇ ਆਪਾਂ। ਸੋ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਨਲਕਾ। ਸੋ ਇਹ ਚੀਜ਼ਾਂ ਵੀ ਹੈ ਨਾ ਆਪਣੀਆਂ ਰੁਲ ਚੁੱਕੀਆਂ ਨੇ ਬਈ, ਕਿਉਂਕਿ ਹੁਣ ਪਾਣੀ ਡੂੰਘੇ ਹੋ ਗਏ, ਇਹ ਚੀਜ਼ਾਂ ਰਹੀ ਨਹੀਂ ਹੈਗੀਆਂ ਕਿਤੇ। ਜੇ ਕਿਤੇ ਹੈਗੀਆਂ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ, ਨਾਲ ਫੋਟੋ ਵੀ ਪਾਇਓ ਤਾਂ ਪਤਾ ਲੱਗਦਾ ਰਹੇ ਆਪਣਾ ਪਿੰਡ ਦਾ ਨਾਮ, ਆਪਦਾ ਜ਼ਿਲ੍ਹਾ, ਅਤੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਨਲਕਾ ਹੈਗਾ। ਸੋ ਇੱਕ ਦਰਖਤ ਜ਼ਰੂਰ ਲਗਾਇਆ ਕਰੋ ਬਈ, ਕਿਉਂਕਿ ਇਹੀ ਆਪਣੇ ਜੀਵਨ ਨੂੰ ਸੁਖਾਲਾ ਬਣਾਉਂਦੇ ਨੇ, ਕਿਉਂਕਿ ਇਹਨਾਂ ਦੀ ਆਪਣੀ ਜ਼ਿੰਦਗੀ ਹੈ ਜੋ ਹੈ ਨਾ ਆਕਸੀਜਨ ਜੇ ਇਹ ਆਪਾਂ ਨੂੰ ਛੱਡਦੇ ਨੇ, ਕਾਰਬਨ ਡਾਈਆਕਸਾਈਡ ਲੈਂਦੇ ਨੇ, ਤਾਂ ਹੀ ਆਪਾਂ ਸਹੀ ਜਿਉ ਪਾਉਂਦੇ ਹਾਂ। ਅਤੇ ਆਪਣੇ ਮਤਲਬ ਮੌਸਮ ਜਦੋਂ ਗਰਮੀ ਹੁੰਦੀ ਹੈ, ਇਹੀ ਮੀਂਹ ਪਵਾਉਣ ਦੇ ਵਿੱਚ ਮਦਦ ਕਰਦੇ ਨੇ। ਬਹੁਤ ਫਾਇਦਾ ਵੀਰੇ। ਅਤੇ ਗਰਮੀ ਦੇ ਵਿੱਚ ਚਲੋ ਆਪਾਂ ਛਾਂ ਤਾਂ ਇਹਨਾਂ ਦੀ ਮਾਣਦੇ ਮਾਣਦੇ ਹਾਂ। ਸੋ ਦਰਖਤ ਨੇ ਜੋ ਬਹੁਤ ਫਾਇਦੇ ਨੇ ਬਾਈ ਇਹਨਾਂ ਦੇ, ਦਰਖਤ ਜ਼ਰੂਰ ਲਗਾਓ। ਦਰਖਤਾਂ ਬਿਨਾਂ ਨਾ ਆਪਾਂ ਧਰਤੀ 'ਤੇ ਜੀਵਤ ਨਹੀਂ ਰਹਿ ਸਕਦੇ। ਸੋ ਜਿੰਨੇ ਦੋ ਚਾਰ ਜਿੰਨੇ ਵੀ ਸੁਰ ਤੋਂ ਲੱਗਦੇ ਨੇ, ਹੈ ਨਾ, ਉੱਥੇ ਜ਼ਰੂਰ ਦਰਖਤ ਲਾਇਆ ਕਰੋ। ਦਰਖਤਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਸੋ ਦੋਸਤੋ, ਵੀਡੀਓ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, JP Paudwal dairy farm. ਜੇ ਤੁਸੀਂ ਇੰਸਟਾ 'ਤੇ ਦੇਖ ਰਹੇ ਹੋ JP Paudwal dairy farm ਤੇ ਜਗਤਾਰ ਪੀ ਤੇਰਾਂ 'ਤੇ ਦੇਖ ਰਹੇ ਹੋ ਤਾਂ ਫੋਲੋ ਕਰਿਓ। ਇੱਕ ਆਪਣਾ ਫੇਸਬੁੱਕ 'ਤੇ ਗੇਵੀ ਗੈਵੀ ਪੌੜਵਾਲ ਦੇ ਨਾਂ 'ਤੇ ਪੇਜ ਅਤੇ ਇੱਕ JP Paudwal dairy farm ਦੇ ਨਾਂ 'ਤੇ। ਸੋ ਆਪਾਂ ਨੂੰ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਵੀਡੀਓ ਵਧੀਆ ਲੱਗੀ ਤਾਂ ਧੰਨਵਾਦ ਦੋਸਤੋ, ਅਤੇ ਨਲਕੇ ਬਾਰੇ ਜ਼ਰੂਰ ਦੱਸਿਓ ਕਿੱਥੇ ਕਿੱਥੇ।